ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਵਧੀਆ ਹੋ ਜੀ? ਸਮਾਜਿਕ ਮੁੱਦੇ, ਇੱਕ ਨਾ ਵੀਡੀਓ ਆ, ਗੱਲਾਂ ਬਾਤਾਂ ਨਾ ਸੁਣਨ ਵਾਲੀਆਂ ਆ, ਬਹੁਤ ਵਧੀਆ ਗੱਲ ਲੱਗੀ ਆ। ਇਹ ਵੀਰ ਜੀ ਹੁਣੀ ਹਰਿਆਣੇ ਤੋਂ ਆ ਤੇ ਸਮਾਜਿਕ ਮੁੱਦੇ ਮਨਦੀਪ ਨੂੰ ਤਾਂ ਸਾਰੇ ਜਾਣਦੇ ਹੀ ਆ ਲਗਭਗ, ਚੈਨਲ ਆ ਉਹਨਾਂ ਦਾ। ਤੇ ਉਸ ਤੋਂ ਮੈਨੂੰ ਵੀਡੀਓ ਮਿਲੀ ਆ, ਮੈਨੂੰ ਨਾ ਗੱਲਾਂ ਬਹੁਤ ਵਧੀਆ ਲੱਗੀਆਂ, ਸ਼ਾਇਦ ਤੁਸੀਂ ਸੁਣੀਆਂ ਵੀ ਹੋਣਗੀਆਂ ਤੇ ਗੱਲਬਾਤ ਬਹੁਤ ਵਧੀਆ ਲੱਗੀ ਆ। ਤੇ ਤੁਸੀਂ ਵੀ ਸੁਣੋ ਗੱਲਬਾਤ ਤੇ ਆਪਦੇ ਨਾ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ ਕਿ ਇਹ ਵੀਰ ਜੀ ਹੁਣੀ ਸਹੀ ਗੱਲਾਂ ਕਰ ਰਹੇ ਆ। ਮੈਨੂੰ ਬਹੁਤ ਵਧੀਆ ਲੱਗੀ ਹੈ ਗੱਲਬਾਤ। ਚਲੋ ਮੈਂ ਵੀਡੀਓ ਚਾਲੂ ਕਰਦਾ, ਚਲੋ ਵੇਖਦੇ ਹਾਂ।
ਸੋ ਸਾਥੀਓ, ਅੱਜ ਬਾਪੂ ਕਰਨੈਲ ਸਿੰਘ ਔਡਾ ਉਹਨਾਂ ਦੇ ਕੋਲੇ ਪਹੁੰਚੇ ਸੀ, ਇੱਕ ਦੋ ਵਿਸ਼ਿਆਂ ਨੂੰ ਲੈ ਕੇ ਗੱਲਬਾਤ ਕਰਨੀ ਸੀ। ਬਾਪੂ ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਤੁਹਾਡਾ ਜਿਹੜਾ ਚੈਨਲ ਹੈ ਸਮਾਜਿਕ ਮੁੱਦੇ, ਇਹ ਚੈਨਲ ਇਸ ਦੇਸ਼ ਦੇ ਦੱਬੇ ਕੁਚਲੇ ਸਮਾਜ, ਜਿਨ੍ਹਾਂ ਦੀ ਕੋਈ ਗੱਲ ਨਹੀਂ ਕਰਦਾ, ਉਹਨਾਂ ਦੀ ਗੱਲ ਸ਼ਾਸਨ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਕੰਮ ਕਰਦਾ ਹੈ। ਇਸ ਲਈ ਅਸੀਂ ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ। ਔਡਾ ਸਾਹਿਬ, ਜਿਵੇਂ ਕਿ ਅਸੀਂ ਤੁਹਾਡੇ ਕੋਲੇ ਅੱਜ ਪਹੁੰਚੇ ਹਾਂ, ਇੱਕ ਦੋ ਵਿਸ਼ਿਆਂ ਨੂੰ ਲੈ ਕੇ ਗੱਲਬਾਤ ਕਰਨੀ ਸੀ।
ਜੀ, ਜੀ।
ਪਹਿਲਾਂ ਤਾਂ ਤੁਹਾਨੂੰ ਪਤਾ, ਆਪਾਂ ਸਾਰੇ ਇਕੱਠੇ ਹੋ ਕੇ ਗਏ ਵੀ ਸੀਗੇ, ਜਿਹੜਾ ਦਾਨ ਸਿੰਘ ਵਾਲਾ, ਉਹਦੇ ਵਿੱਚ ਇੱਕ ਛੋਟਾ ਜਿਹਾ ਕੋਠੇ ਟਾਈਪ ਪੈ ਜਾਂਦਾ, ਕੋਠੇ ਜੀਵਨ ਸਿੰਘ ਵਾਲੇ।
ਜੀ, ਜੀ।
ਉੱਥੇ ਮਜ਼੍ਹਬੀ ਸਿੱਖਾਂ ਦੇ ਕੁਝ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ।
ਹਾਂਜੀ।
ਔਰ ਉਸ ਤੋਂ ਬਾਅਦ ਜਿਹੜੀ ਇੱਕ ਦੂਜੀ ਘਟਨਾ 26 ਜਨਵਰੀ ਵਾਲੇ ਦਿਨ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਉਹਨਾਂ ਦੇ ਬੁੱਤ ਨੂੰ ਜਿਹੜਾ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਮਤਲਬ ਉਹਨਾਂ ਦਾ ਅਪਮਾਨ ਕੀਤਾ ਗਿਆ। ਇਹਨਾਂ ਦੋਵੇਂ ਘਟਨਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਬਹੁਜਨ ਸਮਾਜ ਦੀ ਆਵਾਜ਼ ਵੀ ਚੱਕਦੇ ਹੋ ਸਮੇਂ-ਸਮੇਂ ਤੇ, ਆਗੂ ਵੀ ਕਹਿ ਸਕਦੇ ਤੁਹਾਨੂੰ ਮਜ਼ਦੂਰ ਵਰਗ ਦੇ, ਬਾਬਾ ਸਾਹਿਬ ਦੀ ਵੀ ਗੱਲ ਕਰਦੇ ਹੋ। ਉਸ ਤੌਰ ਤੇ ਮਤਲਬ ਇੰਨਾ ਸਭ ਕੁਝ ਤੁਸੀਂ ਸੰਘਰਸ਼ ਕਰ ਰਹੇ ਹੋ, ਕਿਵੇਂ ਦੇਖਦੇ ਹੋ ਇਹਨਾਂ ਦੋਵੇਂ ਘਟਨਾਵਾਂ?
ਇਹ ਪੰਜਾਬ ਦੇ ਵਿੱਚ ਜਿਹੜੀਆਂ ਦੋਨੇ ਘਟਨਾ ਘਟੀਆਂ,
ਜੀ।
ਇਹ ਬਹੁਤ ਹੀ ਇੱਕ ਜਿਵੇਂ ਕਹਿ ਲਈਏ ਕਿ ਸ਼ਾਤਰ ਦਿਮਾਗ ਦੇ ਤਹਿਤ ਜਿਹੜਾ ਸਾਡਾ ਵਿਰੋਧੀ ਹੈ, ਉਸਨੇ ਬਹੁਤ ਹੀ ਸ਼ਾਤਰ ਦਿਮਾਗ ਦੇ ਨਾਲ ਦੋ ਘਟਨਾਵਾਂ ਘਟੀਆਂ ਜਿਹੜੀਆਂ, ਇਹਨੂੰ ਜੇ ਅਸੀਂ ਜਦੋਂ ਗਹਿਰਾਈ ਦੇ ਨਾਲ ਦੇਖਦੇ ਹਾਂ, ਇਹ ਪਹਿਲੀ ਵਾਰ ਹੋਇਆ।
ਜੀ। ਜੀ, ਪੰਜਾਬ ਦੇ ਵਿੱਚ।
ਇਹ ਪਹਿਲੀ ਵਾਰ ਹੋਇਆ ਹੈ ਕਿ ਸ਼ਡਿਊਲ ਕਾਸਟ ਦੇ ਘਰਾਂ ਨੂੰ ਅੱਗ ਲਾਉਣੀ ਤੇ ਸ਼ਡਿਊਲ ਕਾਸਟ ਦੇ ਬੰਦਿਆਂ ਦੇ ਥਰੂ ਲਵਾਉਣੀ, ਇਹ ਪਹਿਲੀ ਵਾਰ ਹੋਇਆ। ਇਹ ਗੱਲਾਂ ਸਾਡੇ ਦਿਮਾਗ 'ਚ ਨਹੀਂ ਆਉਂਦੀਆਂ ਆਮ ਆਦਮੀ ਦੇ।
ਕਿ ਜਿਹੜਾ ਦੁਸ਼ਮਣ ਹੈ, ਉਹਦੀ ਚਾਲ ਦੇਖੋ ਕਿੱਡੀ ਵੱਡੀ ਆ। ਕਿਸੇ ਓਪਨ ਤੇ ਕੋਈ ਬੰਦਾ ਕਿੰਤੂ ਪਰੰਤੂ ਨਾ ਕਰ ਸਕੇ। ਤਾਂ ਉਹਨਾਂ ਨੇ ਇਹ ਚਾਲ ਚੱਲੀ ਹੈ ਵੀ ਅੱਗ ਵੀ ਲਾਈ ਸ਼ਡਿਊਲ ਕਾਸਟ ਦੇ ਘਰਾਂ ਨੂੰ, ਮਜ਼੍ਹਬੀਆਂ ਦੇ ਘਰਾਂ ਨੂੰ, ਤੇ ਅੱਗ ਲਾਉਣ ਵਾਲਾ ਆਗੂ ਉਹ ਵੀ ਮਜ਼੍ਹਬੀਆਂ ਦਾ ਮੁੰਡਾ। ਇਹ ਕਿੱਡੀ ਵੱਡੀ ਚਾਲ ਹੈ। ਦੂਸਰੀ ਗੱਲ, ਬਾਬਾ ਸਾਹਿਬ ਅੰਬੇਡਕਰ ਦਾ ਜੋ ਬੁੱਤ ਦਾ ਤੋੜਨ ਦੀ ਉਸ ਬੰਦੇ ਨੇ ਕੋਸ਼ਿਸ਼ ਕੀਤੀ, ਉਹ ਬੰਦਾ ਵੀ ਸ਼ਡਿਊਲ ਕਾਸਟ ਦਾ ਹੈ। ਯਾਨੀ ਕਿ ਰੌਲਾ ਪਾਉਣ ਵਾਲੇ ਸ਼ਡਿਊਲ ਕਾਸਟ ਦੇ ਲੋਕ ਵੀ ਸਾਡੇ ਬਾਬਾ ਸਾਹਿਬ ਦਾ ਅਪਮਾਨ ਕਰਿਆ, ਤੇ ਜਿਹੜਾ ਕਰਨ ਵਾਲਾ ਹੈ ਉਹ ਵੀ ਸ਼ਡਿਊਲ ਕਾਸਟ ਦਾ ਬੰਦਾ ਹੈ।
ਕਰਨ ਵਾਲੇ ਜੀ।
ਇਹ ਪਹਿਲੀ ਵਾਰ ਹੋਇਆ, ਕਿਉਂਕਿ ਜਿਹੜਾ ਸਾਡਾ ਦੁਸ਼ਮਣ ਹੈ, ਉਹਨੇ ਇਹ ਵਿਉਂਤਬੰਦੀ ਬਣਾਈ ਹੈ ਕਿ ਅਸੀਂ ਕੰਮ ਵੀ ਕਰ ਦਈਏ, ਸੱਪ ਵੀ ਮਾਰ ਦਈਏ ਤੇ ਸੋਟਾ ਵੀ ਬਚਿਆ ਰਵੇ।
ਸੋਟਾ ਵੀ ਵੱਜੇ।
ਇਹੋ ਜਿਹੀ ਚਾਲ ਦੇ ਨਾਲ ਇਹਨਾਂ ਨੇ ਇਹ ਚਾਲ ਚੱਲੀ ਹੈ। ਇਹ ਬਹੁਤ ਨਿੰਦਣਯੋਗ ਹੈ ਔਰ ਬਹੁਤ ਹੀ ਘਟੀਆ ਚਾਲ ਹੈ। ਇਹਦੇ ਵਿੱਚ ਜਿਹੜਾ ਬਾਬਾ ਸਾਹਿਬ ਦਾ ਬੁੱਤ ਨੂੰ ਤੋੜਨ ਦੀ ਗੱਲ ਕੀਤੀ ਗਈ ਆ, ਇਹ ਨਵੀਂ ਕਹਾਣੀ ਹੈ। ਬਹੁਤ ਵਾਰੀ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ, ਬਹੁਤ ਜਗ੍ਹਾ ਜਿਹੜਾ ਤੋੜਿਆ ਵੀ ਹੈ, ਪਰ ਇਹ ਇੱਕ ਨਵੇਂ ਤਰੀਕੇ ਦੀ ਘਟਨਾ ਹੈ। ਇਸ ਲਈ ਸਾਨੂੰ ਦੁਸ਼ਮਣ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ ਔਰ ਦੁਸ਼ਮਣ ਦੀ ਚਾਲ ਨੂੰ ਸਮਝਣ ਦੀ ਜ਼ਰੂਰਤ ਹੈ। ਹੁਣ ਜਦੋਂ ਇਹ ਬੁੱਤ ਦੀ ਗੱਲ ਆ ਗਈ, ਮੈਂ ਦਾਨ ਸਿੰਘ ਵਾਲੇ ਜਾ ਕੇ ਆਇਆ ਤੁਹਾਡੇ ਨਾਲ, ਪਰ ਅੱਜ ਤੱਕਰ ਜਿਹੜੇ ਲੋਕ ਸਾਡੇ ਸ਼ਡਿਊਲ ਕਾਸਟ ਦੇ ਸੰਗਠਨ ਬਣਾ ਬਣਾ ਕੇ ਵੀ ਰੌਲਾ ਪਾਉਂਦੇ ਆ, ਉਹਨਾਂ ਦੇ ਕਿਸੇ ਵੀ ਸੰਗਠਨ ਨੇ ਉੱਥੇ ਜਾ ਕੇ ਧਰਨਾ ਨਹੀਂ ਲਾਇਆ ਪ੍ਰਸ਼ਾਸਨ ਦੇ ਅੱਗੇ ਵੀ ਉਹਨਾਂ ਦਾ ਵਸੇਬਾ ਕਰਾਵੇ ਪ੍ਰਸ਼ਾਸਨ, ਕਿਉਂਕਿ ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਜਦੋਂ ਅਸੀਂ ਪ੍ਰਸ਼ਾਸਨ ਨੂੰ ਵੋਟਾਂ ਪਾਉਣੇ ਆ, ਪ੍ਰਸ਼ਾਸਨ ਨੂੰ ਟੈਕਸ ਦਿੰਦੇ ਆ, ਅਸੀਂ ਸਵੇਰੇ ਚਾਹ ਦਾ ਕੱਪ ਪੀਂਦੇ ਆ, ਉਸ ਤੋਂ ਲੈ ਕੇ ਸ਼ਾਮ ਤੱਕ ਹਰ ਬੰਦਾ ਰੋਜ਼ਾਨਾ ਦੇ ਤਹਿਤ ਕੋਈ ਇਹੋ ਜਿਹਾ ਮਜ਼ਦੂਰ ਬੰਦਾ ਨਹੀਂ ਹੈ ਜਿਹੜਾ 150 ਰੁਪਏ ਦਾ ਟੈਕਸ ਉਹਦਾ ਸਰਕਾਰ ਨੂੰ ਨਾ ਜਾਂਦਾ ਹੋਵੇ। ਲੇਕਿਨ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਨੇ ਕੋਈ ਹਾਲੇ ਤੱਕ ਕੋਈ ਜਿਹੜਾ ਵਜ਼ਨਦਾਰ ਕੋਈ ਫੈਸਲਾ ਨਹੀਂ ਲਿਆ ਗਾ ਉਹਨਾਂ ਲੋਕਾਂ ਵਾਸਤੇ। ਦੂਸਰੀ ਜਿਹੜੀ ਬਾਬਾ ਸਾਹਿਬ ਦੀ ਘਟਨਾ ਹੈ, ਇਸ ਘਟਨਾ ਦੀ ਵਾਸਤੇ ਲੋਕਾਂ ਨੇ ਪ੍ਰਦਰਸ਼ਨ ਕੀਤਾ ਹੈ। ਕਾਫੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਇਹਦਾ ਰੋਸ ਪ੍ਰਦਰਸ਼ਨ ਹੋਇਆ, ਲੋਕਾਂ ਨੇ ਕੀਤਾ ਹੈਗਾ।
ਪਰ ਇਹ ਗੱਲ ਤਾਂ ਸਾਹਿਬ ਕਾਂਸ਼ੀ ਰਾਮ ਜੀ ਨੇ ਕਹਿਤੀ ਸੀ ਪਹਿਲਾਂ ਹੀ। ਕਹਿੰਦਾ, ਤੁਸੀਂ ਲੋਕ ਜਾਗਰਤ ਨਹੀਂ ਹੁੰਦੇ, ਤੁਸੀਂ ਸੱਤਾ ਤੇ ਕਬਜ਼ਾ ਨਹੀਂ ਕਰਦੇ, ਤੁਹਾਡੇ ਨਾਲ ਕੀ ਵਾਪਰੇਗਾ? ਦੁਸ਼ਮਣ ਤੁਹਾਡੇ ਤੇ ਅਤਿਆਚਾਰ ਕਰੇਗਾ, ਉਸ ਤੋਂ ਬਾਅਦ ਫਿਰ ਤੁਸੀਂ ਘਰਾਂ ਚੋਂ ਬਾਹਰ ਆਓਗੇ, ਫਿਰ ਤੁਸੀਂ ਸੜਕਾਂ ਤੇ ਬੈਠੋਗੇ, ਫਿਰ ਤੁਸੀਂ ਧਰਨੇ ਲਾਓਗੇ, ਅੰਦੋਲਨ ਕਰੋਗੇ। ਇਹ ਤਾਂ ਕਾਂਸ਼ੀ ਰਾਮ ਜੀ ਪਹਿਲਾਂ ਹੀ ਕਹਿ ਗਏ ਸੀਗੇ, ਲੇਕਿਨ ਇਹਨਾਂ ਗੱਲਾਂ ਨਾਲ ਸਾਡੇ ਮਸਲੇ ਹੱਲ ਨਹੀਂ ਹੁੰਦੇ। ਇਸ ਲਈ ਜਿਹੜਾ ਹੈ, ਹੁਣ ਜਦੋਂ ਅਸੀਂ ਬੁੱਤ ਦੀ ਗੱਲ ਤੇ ਲੋਕਾਂ ਦੇ ਕਮੈਂਟ ਪੜ੍ਹੇ, ਸੁਣਿਆ, ਆ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਕਹਾਉਂਦੇ ਆ, ਉਹ ਬੈਠੇ ਆ ਬਾਹਰਲੇ ਦੇਸ਼ਾਂ 'ਚ ਜਾ ਜਾ ਕੇ, ਕੁਝ ਇੱਧਰ ਵੀ ਹੋਣਗੇ। ਉਹ ਕਹਿੰਦੇ ਅਸੀਂ ਸੰਵਿਧਾਨ ਨਹੀਂ ਮੰਨਦੇ, ਸੰਵਿਧਾਨ ਨੇ ਸਿੱਖਾਂ ਨੂੰ ਦਿੱਤਾ ਹੀ ਕੀ ਹੈ? ਮੈਂ ਕਹਿੰਦਾ ਇਹਨਾਂ ਦੀ ਖੋਪੜੀ 'ਚ ਤੂੜੀ ਭਰੀ ਹੋਈ ਆ। ਇਹਨਾਂ ਨੇ ਸੰਵਿਧਾਨ ਦਾ ਨਾਮ ਸੁਣਿਆ, ਇਹਨਾਂ ਨੇ ਕਦੇ ਸੰਵਿਧਾਨ ਪੜ੍ਹਿਆ ਨਹੀਂ। ਇਹਨਾਂ ਨੂੰ ਵਿਰੋਧੀ ਬੰਦੇ ਨੇ ਦੱਸਤਾ, ਉਹਦੀ ਗੱਲ ਤੇ ਮੰਨ ਕੇ। ਅਸਲ ਦੇ ਵਿੱਚ ਤਾਂ ਇਹ ਜਿਹੜੇ ਖਾਲਿਸਤਾਨੀ ਹੈ ਨਾ, ਇਹ ਬੰਦੇ ਇਹ ਸਿੱਖੀ ਵਿਚਾਰਧਾਰਾ ਦੇ ਨਹੀਂ ਹੈ। ਇਹ ਡੀਂਗਾਂ ਮਾਰਦੇ ਖਾਲਿਸਤਾਨ, ਖਾਲਿਸਤਾਨ। ਮੈਂ ਕਹਿੰਦਾ ਤੁਸੀਂ 1250 ਪਿੰਡ ਪੰਜਾਬ ਦੇ ਆ, ਪਹਿਲੀ ਗੱਲ ਤਾਂ ਤੁਹਾਨੂੰ ਖਾਲਿਸਤਾਨ ਦਾ ਨਹੀਂ ਪਤਾ ਵੀ ਖਾਲਿਸਤਾਨ ਕਿਵੇਂ ਹੋਣਾ ਚਾਹੀਦਾ, ਉਹਦਾ ਮਤਲਬ ਕੀ ਹੈਗਾ। ਤੁਸੀਂ ਡੀਂਗਾਂ ਮਾਰਨ ਵਾਲੇ ਹੋ। ਅਗਲੀ ਗੱਲ ਮੈਂ ਕਹਿੰਦਾ 1250 ਪਿੰਡਾਂ ਦੇ ਵਿੱਚੋਂ ਤੁਸੀਂ ਇੱਕ ਪਿੰਡ ਖਾਲਿਸਤਾਨ ਬਣਾ ਦਿਓ, ਮੈਂ ਮੰਨ ਜੂੰਗਾ ਤੁਹਾਡੀ ਗੱਲ ਨੂੰ। ਇਹ ਜਿਹੜੇ ਰੌਲਾ ਪਾਉਂਦੇ ਆ ਨਾ, ਅਸੀਂ ਸੰਵਿਧਾਨ ਨਹੀਂ ਮੰਨਦੇ, ਸੰਵਿਧਾਨ ਸਾਨੂੰ ਹਿੰਦੂ ਕਹਿੰਦਾ ਹੈ, ਤੁਸੀਂ ਪੜ੍ਹਿਆ ਹੀ ਨਹੀਂ ਹੈਗਾ। ਸੰਵਿਧਾਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਸਿੱਖ ਹਿੰਦੂ ਹੈ, ਕਿਤੇ ਨਹੀਂ ਲਿਖਿਆ। ਇਹਨਾਂ ਦੀ ਖੋਪੜੀ ਨਹੀਂ ਕੰਮ ਕਰਦੀ ਗੀ, ਇਹਨਾਂ ਨੇ ਸੰਵਿਧਾਨ ਪੜ੍ਹਿਆ ਹੀ ਨਹੀਂ।
ਬਾਬਾ ਸਾਹਿਬ ਨੇ ਤਾਂ ਖੁਦ ਕਿਹਾ ਸੀ ਨਾ ਕਿ ਮੈਂ ਹਿੰਦੂ ਨਹੀਂ ਮਰਾਂਗਾ। ਉਹ
ਹਾਂ, ਉਹਨੇ ਤਾਂ ਕਿਹਾ ਮੈਂ ਹਿੰਦੂ ਨਹੀਂ ਮਰਾਂਗਾ।
ਉਹ ਪੱਖ ਦੀ ਗੱਲ।
ਮੇਰੇ ਵੱਸ ਦੀ ਗੱਲ, ਮੈਂ ਹਿੰਦੂ ਚ ਪੈਦਾ ਹੋ ਗਿਆ, ਮੇਰੇ ਵੱਸ ਦੀ ਗੱਲ ਨਹੀਂ, ਪਰ ਮੈਂ ਹਿੰਦੂ ਧਰਮ 'ਚ ਮਰਾਂਗਾ ਨਹੀਂ, ਇਹ ਮੇਰੇ ਵੱਸ ਦੀ ਗੱਲ ਆ, ਉਹਨੇ ਕਰਕੇ ਵੀ ਦਿਖਾਇਆ। ਅੱਜ ਜਿਹੜੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ ਨਾ, ਇਹ ਸੰਵਿਧਾਨ ਦੇ ਤਹਿਤ ਹੀ ਕਰਦੇ ਆ। ਇਹ ਜੇ ਬਾਹਰ ਜਾ ਕੇ ਬੈਠੇ ਆ ਨਾ, ਜਿਹੜੇ ਵੀਜ਼ਾ ਲਵਾ ਕੇ ਗਏ ਆ, ਉੱਥੇ ਵੀ ਸੰਵਿਧਾਨ ਦੀ ਧਾਰਾ ਦੇ ਤਹਿਤ ਗਏ ਆ। ਆਹ ਜਿਹੜੇ ਬੋਲੀ ਜਾਂਦੇ ਆ, ਬਕਵਾਸ ਕਰਦੇ ਆ, ਅਸੀਂ ਮੰਨਦੇ ਨਹੀਂ, ਇਹ ਵੀ ਸੰਵਿਧਾਨ ਦੇ ਤਹਿਤ ਹੀ ਬੋਲੀ ਜਾਂਦੇ ਆ। ਆਹ ਜਿਹੜੇ ਜ਼ਮੀਨਾਂ ਦੇ ਮਾਲਕ ਬਣ ਗਏ, ਇਹ ਪੰਜਾਬ ਲੈਂਡ ਐਕਟ ਦੇ ਤਹਿਤ ਇਹ ਜ਼ਮੀਨਾਂ ਦੇ ਮਾਲਕ ਬਣੇ। ਉਹ ਐਕਟ ਕਿੱਥੇ ਹੈ?
ਸੰਵਿਧਾਨ।
ਭਾਰਤੀ ਸੰਵਿਧਾਨ ਦਾ। ਫਿਰ ਇਹਨਾਂ ਨੂੰ ਜ਼ਮੀਨਾਂ ਤੇ ਮਲਕੀਅਤ ਛੱਡ ਦੇਣੀ ਚਾਹੀਦੀ ਹੈ। ਜਿਹੜੇ ਲੋਕ ਅਗਰ ਉਹ ਆਪਣੇ ਆਪ ਨੂੰ ਆਪਦੇ ਮਾਂ-ਬਾਪ ਦੀ ਔਲਾਦ ਕਹਾਉਂਦੇ ਆ ਨਾ, ਕਹਿੰਦੇ ਅਸੀਂ ਸੰਵਿਧਾਨ ਨਹੀਂ ਮੰਨਦੇ, ਉਹਨਾਂ ਨੂੰ ਸੰਵਿਧਾਨ ਦੀ ਕਿਸੇ ਵੀ ਧਾਰਾ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਫਿਰ ਤਾਂ ਮੈਂ ਮੰਨਾਂ ਵੀ ਅਸਲ ਬਾਪ ਦੀ ਔਲਾਦ ਹੈ ਇਹ।
ਜੀ।
ਸੰਵਿਧਾਨ ਦੇ ਤਹਿਤ ਇਹਨਾਂ ਨੂੰ ਵੋਟ ਦਾ ਅਧਿਕਾਰ ਮਿਲਿਆ, ਇਹਨਾਂ ਨੂੰ ਕਟਵਾ ਦੇਣਾ ਚਾਹੀਦਾ ਗਾ। ਸੰਵਿਧਾਨ ਦੇ ਤਹਿਤ ਜ਼ਮੀਨਾਂ ਦੇ ਮਾਲਕ ਬਣੇ, ਇਹਨਾਂ ਨੂੰ ਆਪਦੇ ਨਾਂ ਤੋਂ ਮਲਕੀਅਤ ਕਟਾ ਦੇਣੀ ਚਾਹੀਦੀ ਹੈ। ਸੰਵਿਧਾਨ ਦੇ ਤਹਿਤ ਇਹ ਬੋਲਦੇ ਆ, ਸੰਵਿਧਾਨ ਦੇ ਤਹਿਤ ਇਹ ਪਾਰਟੀਆਂ ਬਣਾਉਂਦੇ ਆ, ਸੰਵਿਧਾਨ ਦੇ ਤਹਿਤ ਹੀ ਧਾਰਾ ਦੇ ਤਹਿਤ ਇਹ ਆਪਣੇ ਸੰਗਠਨ ਬਣਾਉਂਦੇ ਆ, ਸੰਵਿਧਾਨ ਦੀ ਧਾਰਾ 19 ਦੇ ਤਹਿਤ ਇਹ ਧਰਨੇ ਪ੍ਰਦਰਸ਼ਨ ਕਰਦੇ ਆ। ਇਹਨਾਂ ਨੂੰ ਕੱਟ ਦੇਣਾ ਚਾਹੀਦਾ ਹੈਗਾ। ਇਹ ਜਦੋਂ ਕਹਿੰਦੇ ਸੰਵਿਧਾਨ ਨਹੀਂ ਮੰਨਦੇ, ਕੱਟ ਦੇਣਾ ਚਾਹੀਦਾ। ਆਹ ਜਿਹੜਾ ਮੇਰੇ ਵੀ ਗਾਤਰਾ ਪਾਇਆ ਨਾ, ਇਹ ਸੰਵਿਧਾਨ ਦੀ ਧਾਰਾ ਦੇ ਤਹਿਤ ਹੀ ਪਾਇਆ ਹੈਗਾ। ਅਗਰ ਸੰਵਿਧਾਨ ਹੈ, ਇਹ ਕਿਉਂ ਰੌਲਾ ਪਾਉਂਦੇ ਆ ਫਿਰ? ਜਦੋਂ ਇਹਨਾਂ ਦੇ ਉੱਤੇ ਕਿਸੇ ਵਜ੍ਹਾ ਦਾ ਕੋਈ ਹੋ ਜਾਂਦਾ ਹੈਗਾ, ਮਤਲਬ ਕਿ ਜ਼ੁਲਮ ਜ਼ਿਆਦਤੀ ਦੀ ਗੱਲ ਆ ਜਾਂ ਕੋਈ ਵੀ ਗੱਲ ਆ, ਲੜਾਈ ਹੋ ਜਾਂਦੀ ਹੈ, ਗੋਲੀ ਵੱਜਦੀ ਹੈ, ਲੜਾਈ ਹੁੰਦੀ ਹੈ, ਫਿਰ ਉਦੋਂ ਥਾਣੇ 'ਚ ਕਿਉਂ ਜਾਂਦੇ ਆ? ਉਦੋਂ ਕਿਉਂ ਕਹਿੰਦੇ ਆ ਵੀ ਆਹ ਮੇਰੀ ਬਾਂਹ ਟੁੱਟ ਗਈ ਹੈ ਤੇ 25 ਲਾਓ? 25 ਵੀ ਤਾਂ ਸੰਵਿਧਾਨ ਦੀ ਧਾਰਾ ਹੈ। ਗੋਲੀ ਮਾਰੀ ਹੈ, ਲਾਓ ਇਹ ਤੇ 307। ਉਦੋਂ ਕਿਉਂ ਕਹਿੰਦੇ ਆ? ਉੱਥੇ ਸੰਵਿਧਾਨ ਨੂੰ ਪਿਓ ਨੂੰ ਕਿਉਂ ਮੰਨਦੇ ਨੇ ਫਿਰ? ਇਹ ਨਹੀਂ ਮੰਨਣਾ ਚਾਹੀਦਾ ਇਹਨਾਂ ਨੂੰ। ਕੋਈ ਮਾਰ ਦੇ, ਇਹ ਕਿਸੇ ਨੂੰ ਮਾਰ ਦੇਣ, ਫਿਰ ਤਾਂ ਇਹਨਾਂ ਤੇ ਪਰਚਾ ਵੀ ਨਹੀਂ, ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ, ਥਾਣੇ 'ਚ ਜਾਣਾ ਨਹੀਂ ਚਾਹੀਦਾ ਇਹਨਾਂ ਨੂੰ। ਸੰਵਿਧਾਨ ਨਹੀਂ ਮੰਨਦੇ, ਸੰਵਿਧਾਨ ਨਹੀਂ ਮੰਨਦੇ, ਇੱਕ ਗੱਲ ਸਿੱਖ ਲਈ ਇਹਨਾਂ ਨੇ। ਉਹ ਧਾਰਾ 25 ਐਕਟ ਪੜ੍ਹ ਕੇ ਦੇਖੋ ਸੰਵਿਧਾਨ ਦੇ ਵਿੱਚ, ਉਹਦੇ ਵਿੱਚ ਕੀ ਲਿਖਿਆ ਹੈਗਾ?
ਜਿਹਦਾ ਹਵਾਲਾ
ਜਿਹਦਾ ਹਵਾਲਾ ਦਿੰਦੇ ਆ, ਇਹਨਾਂ ਨੇ ਸੁਣਿਆ ਬਾਈ। ਇਹ ਸੰਵਿਧਾਨ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ। ਇਹ ਅੱਜ ਤੋਂ 30 ਸਾਲ ਪਹਿਲਾਂ ਕੋਈ ਸੰਵਿਧਾਨ ਦਾ ਨਾਂ ਹੀ ਨਹੀਂ ਜਾਣਦਾ ਸੀਗਾ। ਮੈਂ 1987 ਦੇ ਵਿੱਚ ਇੱਕ ਮਾਸਟਰ ਨੂੰ ਕੁਐਸਚਨ ਕਰਿਆ। ਸ਼ਾਸਤਰੀ ਮਾਸਟਰ ਸੀਗਾ, ਮੈਂ ਬੂਟ ਪਾਲਸ਼ ਦਾ ਕੰਮ ਕਰਦਾ ਸੀਗਾ। ਮੈਂ ਸੋਚਿਆ, ਮੈਂ ਕਿਹਾ ਜੇ ਤੂੰ ਇਸ ਨੂੰ ਐਂ ਕਹਿ ਦੇਂਗਾ ਵੀ ਮੈਂ ਪੁੱਛਦਾ, ਤਾਂ ਇਹ ਆਖੂਗਾ, ਲੈ ਮੈਂ ਸ਼ਾਸਤਰੀ ਮਾਸਟਰ ਹਾਂ, ਇਹ ਬੂਟ ਪਾਲਸ਼ ਕਰਨ ਵਾਲਾ ਬੰਦਾ ਮੈਨੂੰ ਕੁਐਸਚਨ ਕਰਦਾ। ਮੈਂ 1987 'ਚ ਉਸ ਨੂੰ ਪੁੱਛਿਆ, ਮੈਂ ਕਿਹਾ ਜੀ ਮੈਂ ਤੁਹਾਡੇ ਕਹਿਣ ਤੇ ਨਾ ਮੈਂ ਸ਼ਰਤ ਲਾ ਲਈ ਇੱਕ ਬੰਦੇ ਨਾਲ 1 ਕਿਲੋ ਕਿਲੋ ਲੱਡੂਆਂ ਦੀ। ਕਹਿੰਦਾ ਕਾਹਦੀ? ਮੈਂ ਕਿਹਾ ਜੀ ਮੈਂ ਲਾ ਲਈ ਆ। ਉਹ ਬੰਦਾ ਮੈਨੂੰ ਕਹਿੰਦਾ ਵੀ ਸੰਵਿਧਾਨ ਕਿੰਨੇ ਦਿਨਾਂ 'ਚ ਲਿਖਿਆ ਗਿਆ? ਇਹ 1987 ਦੀ ਗੱਲ ਦੱਸਦਾ ਮੈਂ। ਉਹ ਚੱਕਰ ਹੀ ਖਾ ਗਿਆ। ਇੱਕ ਹਫ਼ਤੇ ਦਾ ਟਾਈਮ ਦੇਤਾ ਉਸ ਨੂੰ ਮੈਂ। ਹਫ਼ਤੇ ਬਾਅਦ ਵੀ ਉਹਨੇ ਆ ਕੇ ਹੱਥ ਖੜ੍ਹੇ ਕਰਤੇ। ਮੈਂ ਕਿਹਾ ਜੀ ਮੈਂ ਤਾਂ ਕਿਲੋ ਲੱਡੂ ਖਵਾ ਕੇ ਪੁੱਛ ਲਿਆ ਉਹਨੂੰ। ਕਹਿੰਦਾ ਕੀ ਦੱਸਿਆ? ਮੈਂ ਕਿਹਾ ਜੀ 2 ਸਾਲ 11 ਮਹੀਨੇ 18 ਦਿਨਾਂ 'ਚ ਇਸ ਦੇਸ਼ ਦਾ ਸੰਵਿਧਾਨ ਲਿਖਿਆ ਗਿਆ। ਇਹ ਜਿਹੜੇ ਗ੍ਰੈਜੂਏਟ ਸੀ ਨਾ, 87 ਤੋਂ ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸੰਵਿਧਾਨ ਕੀ ਚੀਜ਼ ਹੈ, ਕਿਉਂਕਿ ਜਿਨ੍ਹਾਂ ਲੋਕਾਂ ਦੇ ਹੱਥ 'ਚ ਸੰਵਿਧਾਨ ਆਇਆ, ਉਹਨਾਂ ਨੇ ਸੰਵਿਧਾਨ ਬਾਰੇ ਦੱਸਿਆ ਹੀ ਨਹੀਂ। ਉਹਨਾਂ ਨੇ ਸੰਵਿਧਾਨ ਦੇ ਜਿਹੜਾ ਹੈਗਾ ਕੁਐਸਚਨ ਹੀ ਨਹੀਂ ਦਿੱਤੇ ਗਏ।
ਹੁਣ ਵੀ ਨਹੀਂ ਕਈਆਂ ਨੂੰ ਪਤਾ।
ਹੁਣ ਵੀ ਨਹੀਂ ਕਈਆਂ ਨੂੰ ਪਤਾ ਹੈਗਾ। ਇਹ ਇਹਨਾਂ ਨੇ ਤੇ ਇੱਕ ਗੱਲ ਸੁਣ ਲਈ, ਕਿਉਂ ਵਿਰੋਧੀ ਦੇ ਹੱਥ 'ਚ ਸੰਵਿਧਾਨ ਸੌਂਪ ਰੱਖਿਆ ਇਹਨਾਂ ਨੇ, ਵਿਰੋਧੀ ਦੇ ਹੱਥ 'ਚ ਸੱਤਾ ਸੌਂਪ ਰੱਖੀ ਹੈ। ਆਪ ਨੇ ਕਦੇ ਸੱਤਾ ਬਣਾਈ ਨਹੀਂ ਗੀ, ਆਪ ਨੇ ਕਦੇ ਸੰਵਿਧਾਨ ਪੜ੍ਹਿਆ ਨਹੀਂ ਹੈਗਾ। ਵਿਰੋਧੀ ਜਿਵੇਂ ਦੱਸ ਦਿੰਦਾ ਹੈ, ਉਵੇਂ ਬੋਲੀ ਜਾਂਦੇ ਨੇਗੇ।
ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹ ਖਾਲਿਸਤਾਨੀਆਂ ਨੂੰ, ਖਾਲਿਸਤਾਨੀਓ, ਤੁਹਾਡਾ ਨਾ ਖਾਲਿਸਤਾਨ ਅੱਜ ਬਣੇ ਤੇ ਨਾ ਕੱਲ੍ਹ ਬਣੇ। ਪਹਿਲੀ ਗੱਲ, ਤੁਹਾਨੂੰ ਪਤਾ ਹੀ ਨਹੀਂ ਵੀ ਖਾਲਿਸਤਾਨ ਦਾ ਮਤਲਬ ਕੀ ਹੈ। ਖਾਲਿਸਤਾਨ ਹੈ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ 100 ਦੀ 100% ਲਾਗੂ ਕਰਨਾ, ਉਹ ਹੈ ਖਾਲਿਸਤਾਨ। ਗੁਰੂ ਗ੍ਰੰਥ ਸਾਹਿਬ ਹੈ ਖਾਲਿਸਤਾਨ। ਤੇ ਸਾਡੇ ਗੁਰੂ ਕਾਂਸ਼ੀ ਰਾਮ ਜੀ ਨੇ ਕਿਹਾ, ਪੱਤਰਕਾਰਾਂ ਨੇ ਪੁੱਛਿਆ ਰੋਪੜ 'ਚ, ਪਾਰਲੀਮੈਂਟ ਦੇ ਵਿੱਚ ਕਿਹਾ ਉਸਨੇ, ਕਹਿੰਦਾ ਮੇਰੀ ਪਾਰਟੀ ਦਾ ਏਜੰਡਾ ਹੈ ਕਿ ਪੂਰੇ ਦੇਸ਼ ਦੇ ਵਿੱਚ
ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੂਰਨ ਤੌਰ ਤੇ ਲਾਗੂ ਕਰਨਾ, ਇਹ ਮੇਰੀ ਪਾਰਟੀ ਦਾ ਏਜੰਡਾ ਹੈ। ਤੁਹਾਡੇ ਖਾਲਿਸਤਾਨੀਓ, ਤੁਹਾਡੇ ਜਿਹੜੇ ਸੰਗਠਨਾਂ ਦੇ ਆਗੂ ਹੈ, ਸਿੱਖ ਸਮਾਜ ਦੇ ਜਿਹੜੇ ਆਗੂ ਹੈ, ਉਹਨਾਂ ਦਾ 26 ਜਨਵਰੀ 50 ਤੋਂ ਲੈ ਕੇ ਅੱਜ ਤੱਕ ਦੱਸ ਕਿਹੜੇ ਬੰਦੇ ਨੇ ਬਿਆਨ ਦਿੱਤਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਤੌਰ ਤੇ ਲਾਗੂ ਕਰਨਾ ਹੈ?
ਜੀ।
ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਪੜ੍ਹਿਆ ਹੈਗਾ ਵੀ ਉਹ ਕੀ ਕਹਿੰਦਾ ਹੈਗਾ। ਗੱਲਾਂ ਮਾਰਦੇ ਆ, ਸੰਵਿਧਾਨ ਨਹੀਂ ਮੰਨਦੇ ਅਸੀਂ। ਕਿਉਂ ਸੰਵਿਧਾਨ ਦੀ ਗੱਲ ਕਰਦੇ ਹੋ? ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਜਾ ਕੇ ਸੜਕਾਂ ਤੇ ਧਰਨਾ ਲਾਇਆ ਵੀ ਇਹਨਾਂ ਤੇ 95 ਲਾਓ, 295 ਚ ਮੁਕੱਦਮਾ ਦਰਜ ਕਰੋ। ਉਹ ਧਾਰਾ ਕਿਹਦੀ ਆ ਬਈ? ਉਹ ਵੀ ਸੰਵਿਧਾਨ ਦੀ ਹੈ। ਧਰਨੇ ਲਾਉਣੇ ਆ, ਧਾਰਾ 19 ਦੇ ਐਕਟ, ਉਹ ਧਾਰਾ ਕਿਹਦੀ ਹੈ? ਸੰਵਿਧਾਨ ਦੀ ਹੈ। ਯਾਰ, ਕੁਛ ਖੋਪੜੀ ਤੋਂ ਕੰਮ ਲੈ ਲਓ, ਖੋਪੜੀ ਤੋਂ ਕੰਮ ਲੈ ਕੇ ਗੱਲ ਕਰਿਆ ਕਰੋ, ਸੁਣੀ ਸੁਣਾਈ ਗੱਲ ਕਰਕੇ ਨਾ ਕਰਿਆ ਕਰੋ। ਇਹਦੇ ਵਿੱਚ ਦੁਸ਼ਮਣ ਨੇ ਦੋ ਚਾਲਾਂ ਚੱਲੀਆਂ ਜੀ।
ਜੀ।
ਇੱਕ ਤਾਂ ਸਿੱਖਾਂ ਨੂੰ ਤੇ ਵੀ ਦਲਿਤਾਂ ਨੂੰ ਲੜਾ ਦਿਓ।
ਅੰਬੇਡਕਰਵਾਦੀਆਂ।
ਅੰਬੇਡਕਰਵਾਦੀ। ਹੁਣ ਇੱਕ ਬੰਦੇ ਨੇ ਕਹਿਤਾ, ਕਹਿੰਦਾ ਬੁੱਤ ਤਾਂ ਰੋਜ਼ ਟੁੱਟਣਗੇ। ਉਹ ਵੀ ਆਪਣੇ ਆਪ ਨੂੰ ਖਾਲਿਸਤਾਨੀ ਕਹਾਉਂਦਾ ਹੈ।
ਜੀ।
ਪਤਾ ਨਹੀਂ ਕੁਲਵੰਤ ਸਿੰਘ ਹੈ ਕਿ ਕਿਹੋ ਜਿਹਾ ਉਸਦਾ ਨਾਮ ਹੈ, ਬਿਆਨ ਸੁਣਿਆ ਸੀਗਾ। ਹੁਣ ਮੰਨ ਲਓ ਅੱਗੋਂ ਅੰਬੇਡਕਰ ਹੀ ਕਹਿ ਦੇਣ ਵੀ ਜੇ ਬੇਅਦਬੀ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਹੁੰਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਹੋਊਗੀ। ਜੇ ਉਹ ਐਂ ਕਹਿ ਦੇਣ, ਇਹਦਾ ਮਤਲਬ ਕੀ ਹੋ ਗਿਆ? ਭਿੜ ਗਏ ਨਾ ਦੋਨੇ ਤਰ੍ਹਾਂ।
ਬਿਲਕੁਲ।
ਪਰ ਅੰਬੇਡਕਰਵਾਦੀ ਲੋਕ ਬੁੱਧੀ ਰੱਖਦੇ, ਉਹ ਨਹੀਂ ਕਹਿੰਦੇ। ਇਹਨਾਂ ਵਰਗੇ ਦਿਮਾਗ ਨਹੀਂ ਹੈ। ਉਹ ਕਾਂਸ਼ੀ ਰਾਮ ਜੀ ਦੇ ਚੇਲੇ ਆ। ਕਾਂਸ਼ੀ ਰਾਮ ਜੀ।
ਬਾਬਾ ਸਾਹਿਬ ਨੂੰ।
ਹਾਂ, ਬਾਬਾ ਸਾਹਿਬ ਨੂੰ। ਤੇ ਕਾਂਸ਼ੀ ਰਾਮ ਜਦੋਂ ਪੰਜਾਬ ਚ ਆਉਂਦਾ ਸੀਗਾ ਨਾ, ਤਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਆਪਦੇ ਬੰਦਿਆਂ ਨੂੰ ਕਿਹਾ ਸੀਗਾ, ਕਹਿੰਦਾ ਕਾਂਸ਼ੀ ਰਾਮ ਜਦੋਂ ਪੰਜਾਬ ਚ ਆ ਜੇ, ਅਗਰ ਉਹਨੂੰ ਪਰਿੰਦਾ ਵੀ ਫਰ ਮਾਰ ਗਿਆ ਤਾਂ ਹਿਸਾਬ ਲਾ ਲਿਓ। ਕਾਂਸ਼ੀ ਰਾਮ ਦੀ ਸਿਕਿਉਰਿਟੀ ਕਰਦੇ ਸੀਗੇ ਇਹ ਲੋਕ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ।
ਜੀ।
ਉਹਦੇ ਬੰਦੇ ਕਰਦੇ ਸੀਗੇ ਉਹਦੀ ਸਿਕਿਉਰਿਟੀ। ਕਿਸੇ ਨੂੰ ਨਹੀਂ ਪਤਾ ਸੀਗਾ। ਇਹ ਤੇ ਜਾਂ ਤਾਂ ਕਾਂਸ਼ੀ ਰਾਮ ਜਾਣਦਾ ਸੀਗਾ ਤੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜਾਣਦਾ ਸੀਗਾ। ਤੇ ਇਹ ਕਹਿੰਦੇ ਅਸੀਂ ਭਿੰਡਰਾਂ ਵਾਲੇ ਦੇ ਚੇਲੇ। ਉਹ ਭਿੰਡਰਾਂ ਵਾਲੇ ਦੀ ਤੁਸੀਂ ਪੈਰ ਦੀ ਰੀਸ ਨਹੀਂ ਕਰ ਸਕਦੇ ਯਾਰ। ਉਹਦੇ ਤੁਸੀਂ ਜਿਹੜਾ ਸੰਵਿਧਾਨ ਮੰਨਣ ਦੀਆਂ ਗੱਲਾਂ ਨਹੀਂ ਕਰਦੇ, ਕਹਿੰਦੇ ਸੰਵਿਧਾਨ ਨਹੀਂ ਮੰਨਦੇ। ਸੰਤ ਜਰਨੈਲ ਸਿੰਘ ਦਾ ਬਿਆਨ ਦਿਖਾ ਦੇ ਕਿਤੇ ਵੀ, ਵੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਇਹ ਤਾਂ ਦੁਸ਼ਮਣ ਦੇ ਬੰਦੇ ਘਸੋੜੇ ਹੋਏ ਆ ਸਿੱਖਾਂ 'ਚ।
ਨਹੀਂ, ਸਿੱਖਾਂ ਵੱਲੋਂ ਇਹ ਵੀ ਇਲਜ਼ਾਮ ਲਾਏ ਜਾਂਦੇ ਨੇ ਕਿ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਆਪਦੀ ਸਜ਼ਾ ਪੂਰੀ ਕਰ ਲਈ, ਉਹ ਕਹਿੰਦੇ ਵੀ ਅੰਦਰ ਬੈਠੇ ਸੰਵਿਧਾਨ ਸਾਡੀ ਮਦਦ ਕਿਉਂ ਨਹੀਂ ਕਰ ਰਿਹਾ, ਭਾਰਤੀ ਸੰਵਿਧਾਨ?
ਸੰਵਿਧਾਨ ਮਦਦ ਬਾਈ ਮੇਰਿਆ, ਸੰਵਿਧਾਨ ਦੀ ਤਾਂ ਧਾਰਾ ਨੂੰ ਲਾਗੂ ਕਰੋਗੇ ਤਾਂ ਹੋਊਗਾ ਨਾ। ਸਮਝ ਗਿਆ? ਸੰਵਿਧਾਨ ਤਾਂ ਦੇ ਰੱਖਿਆ ਦੁਸ਼ਮਣਾਂ ਦੇ ਹੱਥ 'ਚ। ਦੁਸ਼ਮਣ ਜਿਹੜਾ ਹੈਗਾ, ਉਹੀ ਇਹਨਾਂ ਤੋਂ ਬੁਲਵਾਈ ਜਾਂਦਾ ਹੈਗਾ। ਇਹਨਾਂ ਨੂੰ ਪੁੱਛੋ ਵੀ ਤੁਸੀਂ ਕਦੇ ਆਪਦੀ ਸੱਤਾ ਕਾਇਮ ਕੀਤੀ ਹੈ? ਕਦੇ ਕੋਈ ਤੁਸੀਂ ਆਪਦੀ ਰਾਸ਼ਟਰੀ ਪਾਰਟੀ ਬਣਾਈ ਹੈ? ਕਾਂਸ਼ੀ ਰਾਮ ਨੇ ਬਣਾਈ ਸੀ, ਉਹਦਾ ਇਹਨਾਂ ਨੇ ਸਾਥ ਨਹੀਂ ਦਿੱਤਾ, ਉਹ ਵਿੱਚ ਵਿਚਾਲੇ ਰਹਿ ਗਈ। ਕਾਂਸ਼ੀ ਰਾਮ ਦੇ ਜਾਣ ਤੋਂ ਬਾਅਦ ਅੱਜ ਉਹ ਵੀ ਵਿਰੋਧੀਆਂ ਦੇ ਹੱਥ 'ਚ ਹੈ, ਉਹ ਵੀ ਖਤਮ ਹੋ ਗਈ ਗੱਲ ਉਹਦੇ ਜਾਣ ਤੋਂ ਬਾਅਦ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਾਣ ਤੋਂ ਬਾਅਦ ਉਹ ਜਿਹੜਾ ਮਿਸ਼ਨ ਨੂੰ ਜਿਹੜੇ ਨੂੰ ਲੈ ਕੇ ਚੱਲਿਆ ਸੀਗਾ, ਅੱਜ ਉਹ ਮਿਸ਼ਨ ਨਹੀਂ ਹੈਗਾ।
ਜੋ ਵਿਚਾਰਧਾਰਾ ਸੀ,
ਜੋ ਵਿਚਾਰਧਾਰਾ ਸੀ ਉਹ ਨਹੀਂ, ਇਹ ਨਹੀਂ ਮੰਨਦੇ ਵਿਚਾਰਧਾਰਾ।
ਦੀਪ ਸਿੱਧੂ ਵੇਖ ਲਓ, ਦੀਪ ਸਿੱਧੂ
ਮੇਰੇ ਘਰ ਵਾਲੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਅੰਮ੍ਰਿਤ ਛਕਿਆ। ਮੇਰਾ ਸਹੁਰਾ ਪਰਿਵਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਬਹੁਤ ਨਜ਼ਦੀਕ ਸੀਗਾ ਤੇ ਉਹਨਾਂ ਦਾ ਫੈਨ ਸੀਗੇ। ਤੇ ਮੇਰੇ ਘਰ ਵਾਲੀ ਜਦੋਂ ਅੰਮ੍ਰਿਤ ਛਕਦੀ ਹੈ ਤਾਂ ਉੱਥੇ ਇੱਕ ਕੰਬੋ ਸਿੱਖਾਂ ਦੀਆਂ ਲੜਕੀਆਂ ਆ ਗਈਆਂ। ਉਹ ਸੰਤਾਂ ਨੂੰ ਕਹਿਣ ਲੱਗੀਆਂ, ਕਹਿੰਦੀਆਂ ਜੀ ਅਸੀਂ ਆਹ ਰਮਦਾਸੀਏ ਸਿੱਖਾਂ ਦੀਆਂ ਕੁੜੀਆਂ ਤੇ ਇਹਨਾਂ ਦੇ ਨਾਲ ਅਸੀਂ ਨਹੀਂ ਖਾਵਾਂਗੀਆਂ। ਤਾਂ ਉਹਨਾਂ ਨੇ ਪਤਾ ਕੀ ਕਿਹਾ? ਇਹ ਮੈਨੂੰ ਮੇਰੇ ਘਰ ਵਾਲੀ ਨੇ ਦੱਸੀ ਗੱਲ। ਸੰਤ ਕਹਿਣ ਲੱਗੇ, ਤੁਸੀਂ ਆ ਹੀ ਕੁੜੀਆਂ ਗਈਆਂ, ਜੇ ਕਿਤੇ ਬੰਦਾ ਹੁੰਦਾ ਨਾ ਤੇ ਉਹਦਾ ਧੌਣ ਤੋਂ ਸੀਸ ਪਰੇ ਪਿਆ ਹੁੰਦਾ ਗਾ, ਪਰ ਹੁਣ ਤੁਹਾਨੂੰ ਇੰਨੀ ਹੈ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾਓ, ਭੱਜੋ ਤੁਸੀਂ ਇੱਥੋਂ। ਇਹ ਕਹਿ ਦੇਣ ਇੰਨੀ ਗੱਲ।
ਹੁੰਦਾ ਜੀ ਬਹੁਤ ਥਾਵਾਂ ਤੇ ਵਿਤਕਰਾ।
ਹੈਂ? ਇਹ ਯਾਰ, ਇਹ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ, ਜਾਤ ਤੋਂ ਇੱਕ ਇੰਚ ਮੂਤਦੇ ਨਹੀਂ ਪਰੇ ਇਹ। ਜਾਤ ਜਾਤ ਦੀਆਂ ਫੱਟੀਆਂ ਲਿਖ ਕੇ ਪਾ ਰੱਖੀਆਂ। ਮੈਂ ਮਾਨ ਸਾਹਿਬ, ਮੈਂ ਬਰਾੜ ਸਾਹਿਬ, ਮੈਂ ਸਿੱਧੂ ਸਾਹਿਬ, ਮੈਂ ਫਲਾਨਾ ਸਾਹਿਬ, ਪਤਾ ਨਹੀਂ ਕਿਹੜੇ ਕਿਹੜੇ ਸਾਹਿਬ ਬਣੇ ਫਿਰਦੇ ਨੇ।
ਜੀ।
ਤੇ ਸਿੱਖ ਧਰਮ ਦੀ ਥਿਊਰੀ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਵੀ ਮੰਨਿਆ। ਉਹਨੇ ਧਾਰਾਵਾਂ, ਦੇਖੋ, ਗੁਰੂ ਨਾਨਕ ਨੇ ਕਿਹਾ ਇਹਨਾਂ ਨੂੰ ਜਿਹੜਾ ਹੈ, ਜਦੋਂ ਗੁਰੂ ਨਾਨਕ ਨੂੰ ਕਿਹਾ ਨਾ ਵੀ ਤੂੰ ਆਹ ਨੀਚਾਂ ਦਾ ਸਾਥ ਛੱਡ ਦੇ।
ਜੀ।
ਤਾਂ ਉਹਨਾਂ ਨੇ ਚਾਰ ਵਰਨ ਬਣਾਏ ਆ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ। ਤੇ ਜਿਹੜਾ ਸ਼ੂਦਰ ਹੈ, ਇਹ ਗਿੱਦੜ ਕੁੱਟ ਤੋਂ ਲੈ ਕੇ ਤੇ ਜੱਟ ਜਾਟ ਤੱਕ ਸਾਰੇ ਸ਼ੂਦਰ ਹੈ। ਇਹ ਜਿਹੜੇ ਬਕਵਾਸ ਕਰਦੇ ਆ ਨਾ, ਸੰਵਿਧਾਨ ਨਹੀਂ ਮੰਨਦੇ, ਇਹ ਵੀ ਸ਼ੂਦਰ ਹੈ। ਸਮਝ ਗਿਆ? ਕਾਂਸ਼ੀ ਰਾਮ ਜੀ ਦੇ ਹੁੰਦਿਆਂ ਅਸੀਂ ਇੱਕ ਨਾਅਰਾ ਲਾਉਂਦੇ ਹੁੰਦੇ ਸੀਗੇ ਕਿ ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲਿਤਾਂ ਦੀ ਹੈ ਇੱਕ ਜਮਾਤ, ਪਰ ਇਹਨਾਂ ਨੇ ਇੱਕ ਜਮਾਤ ਬਣਨ ਨਹੀਂ ਦਿੱਤੀ। ਤਾਂ ਜਦੋਂ ਗੁਰੂ ਨਾਨਕ ਨੂੰ ਕਿਹਾ ਵੀ ਆਹ ਨੀਚ ਹੈ, ਇਹਨਾਂ ਤਿੰਨਾਂ ਦੇ ਸਾਹਮਣੇ ਆਹ ਨੀਚ ਹੈ, ਇਹਨਾਂ ਨੂੰ ਛੱਡ ਦੇ। ਉਹਨੇ ਪਤਾ ਕੀ ਆਖਿਆ? ਕਹਿੰਦਾ ਇਹ ਨੀਚ ਹੈ। ਇਹਨਾਂ ਨੀਚਾਂ ਅੰਦਰ ਇੱਕ ਨੀਚ ਜਾਤ ਹੋਰ ਹੈ। ਨੀਚਾਂ ਅੰਦਰ ਨੀਚ ਜਾਤ, ਫਿਰ ਉਦੋਂ ਵੀ ਨੀਚੀ ਹੁਆ ਤੇ ਨੀਚ। ਨਾਨਕ ਤਿਨ ਕੇ ਸੰਗ ਸਾਥ, ਇਹਨਾਂ ਵੱਡਿਆਂ ਸਿਉ ਕਿਆ ਰੀਸ। ਇਹਨਾਂ ਦੀ ਕਹਿੰਦਾ ਮੈਨੂੰ ਕੋਈ ਮਤਲਬ ਨਹੀਂ ਇਹਨਾਂ ਦਾ ਹੀ। ਹੁਣ ਇਹ ਉਹੀ ਤਿੰਨ ਗੱਲਾਂ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ 'ਚ ਲਿਖਤੀਆਂ ਗੁਰੂ ਨਾਨਕ ਦੀਆਂ। ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਇਨ ਗਰੀਬਨ ਕੋ ਦਿਉ ਪਾਤਸ਼ਾਹੀ। ਇਹਨਾਂ ਨੂੰ ਪੁੱਛੋ ਵੀ ਜੇ ਰਾਖਵਾਂਕਰਨ ਨਾ ਲਿਖਦਾ ਬਾਬਾ ਸਾਹਿਬ, ਤੇ ਤੁਸੀਂ ਤਾਂ ਪਾਤਸ਼ਾਹੀਆਂ ਦੇਣ ਦੀ ਬਜਾਏ ਤੁਸੀਂ ਪਿੰਡ ਦਾ ਮੈਂਬਰ ਪੰਚਾਇਤ ਨਹੀਂ ਬਣਨ ਦਿੰਦੇ।
ਨਹੀਂ ਬਣਨ ਦਿੰਦੇ।
ਤੁਸੀਂ ਕਿੱਥੇ ਗੁਰੂ ਦਾ ਕਹਿਣਾ ਮੰਨਿਆ? ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਗੁਰੂ ਗੋਬਿੰਦ ਸਿੰਘ ਦਾ ਕਹਿਣਾ, ਉਹ ਉਸ ਨੂੰ ਅਮਲੀ ਜਾਮਾ ਪਹਿਨਾਇਆ, ਰਾਖਵਾਂਕਰਨ ਦੇ ਕੇ।
ਪਾਤਸ਼ਾਹੀ ਦਿੱਤੀ ਹੈ।
ਪਾਤਸ਼ਾਹੀ ਦਿੱਤੀ। ਕਿਹਨੇ ਦਿੱਤੀ ਹੈ? ਸੰਵਿਧਾਨ ਨੇ। ਇਹਨਾਂ ਨੇ ਦਿੱਤੀ?
ਨਹੀਂ।
ਗੁਰੂ ਸਾਹਿਬ ਦਾ ਵਾਕ ਕਿਹਨੇ ਪੂਰਾ ਕੀਤਾ? ਭਾਰਤੀ ਸੰਵਿਧਾਨ ਨੇ, ਜਿੱਥੇ ਉਹਨੇ ਕਿਹਾ ਕਿ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਥਾਹੀ, ਇਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਉਹ ਵਾਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਪੂਰਾ ਕੀਤਾ।
ਜੀ।
ਜਦੋਂ ਉਹਨੇ ਰਾਖਵਾਂਕਰਨ ਲਿਖਿਆ ਨਾ, ਤੇ ਰਾਖਵਾਂਕਰਨ ਤੋਂ ਅੱਜ ਦਲਿਤ ਸਮਾਜ ਦੇ ਲੋਕ ਜਿੱਤ ਕੇ ਜਾਂਦੇ ਐ, ਫਿਰ ਉਹ ਮੰਤਰੀ ਬਣਦੇ ਐ, ਫਿਰ ਪਾਤਸ਼ਾਹੀਆਂ ਉਹਨਾਂ ਨੂੰ ਮਿਲਦੀਆਂ। ਉੱਥੇ ਵਾਕ ਕਿਹਦਾ ਪੂਰਾ ਹੁੰਦਾ ਹੈ? ਗੁਰੂ ਗੋਬਿੰਦ ਸਿੰਘ ਦਾ। ਇਹਨਾਂ ਨੂੰ ਪੁੱਛੇ, ਤੁਸੀਂ ਗੁਰੂ ਗੋਬਿੰਦ ਸਿੰਘ ਦਾ ਕਿਹੜਾ ਵਾਕ ਪੂਰਾ ਕੀਤਾ ਬਈ? ਤੁਸੀਂ ਕੀ ਕੀਤਾ? ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਉਲਟ ਕੰਮ ਕਰਦੇ ਹੋ।
ਜੀ।
ਤਾਂ ਗੁਰੂ ਨਾਨਕ ਨੇ ਜਿਹੜਾ ਤਿੰਨ ਗੱਲਾਂ ਕਹੀਆਂ, ਇਹ ਨੀਚ ਹੈ, ਫਿਰ ਇਹਨਾਂ ਅੰਦਰ ਨੀਚ ਜਾਤ ਹੈ, ਫਿਰ ਉਦੋਂ ਨੀਚ ਹੈ, ਫਿਰ ਉਹਨੇ ਉੱਥੇ ਬਾਬਾ ਸਾਹਿਬ ਨੇ ਉੱਥੇ ਵੀ ਤਿੰਨ ਧਾਰਾਂ ਲਿਖਤੀਆਂ। ਧਾਰਾ 340 ਬੈਕਵਰਡ ਕਲਾਸ ਦੀ ਆ, 41 ਸ਼ਡਿਊਲ ਕਾਸਟ ਦੀ ਹੈ, 42 ਸ਼ਡਿਊਲ ਟ੍ਰਾਈਬ ਦੀ ਹੈ। ਇਹ ਤਿੰਨ ਧਾਰਾਂ ਜਿਹੜੀਆਂ ਹੈ, ਉੱਥੇ ਵੀ ਗੁਰੂ ਨਾਨਕ ਦੀ ਗੱਲ ਨੂੰ ਲਿਆ ਕੇ ਸੰਵਿਧਾਨ 'ਚ ਫਿੱਟ ਕਰਤਾ। ਇਹਨਾਂ ਨੇ, ਇਹ ਤੂੜੀ ਭਰੇ ਲੋਕਾਂ ਨੇ ਕਦੇ ਸੰਵਿਧਾਨ ਪੜ੍ਹਿਆ ਹੀ ਨਹੀਂ, ਕਦੇ ਦੇਖਿਆ ਹੀ ਨਹੀਂ। ਇਹ ਤਾਂ ਗੱਲਾਂ ਮਾਰਦੇ ਆ, ਧਾਰਾ ਸਾਨੂੰ ਹਿੰਦੂ ਲਿਖਦੇ ਆ। ਉਹ ਮੈਂ ਕਹਿੰਦਾ ਯਾਰ, ਤੁਸੀਂ 90% ਤਾਂ ਹਿੰਦੂ ਹੈਗੇ ਹੈਗੇ। ਪੱਗ ਬੰਨ੍ਹਣ ਨਾਲ, ਗਾਤਰਾ ਪਾਉਣ ਨਾਲ, ਦਾੜ੍ਹਾ ਸ਼ਿੰਗਾਰ ਨਾਲ ਸਿੱਖ ਨਹੀਂ ਬਣ ਜਾਂਦਾ ਬਈ। ਸਿੱਖ ਤਾਂ ਬਣਦਾ ਸਿੱਖੀ ਵਿਚਾਰਧਾਰਾ ਨੂੰ ਮੰਨੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨੇ।
ਵਿਚਾਰਧਾਰਾ ਮੇਨ ਗੱਲ ਹੈ।
ਮੇਨ ਗੱਲ ਹੈ।
ਅੰਬੇਡਕਰਵਾਦੀ ਵੀ ਤਾਂ ਜੈ ਭੀਮ ਕਹਿ
ਜੈ ਭੀਮ ਵੀ ਕਹਿੰਦੇ ਆ ਤੇ ਫਤਿਹ ਵੀ ਬੁਲਾਉਂਦੇ ਆ। ਉਹ ਜਿਹੜਾ ਕਾਂਸ਼ੀ ਰਾਮ ਦਾ ਚੇਲਾ ਨਾ, ਉਹ ਘੋਣ ਮੋਹਨ ਹੈ, ਉਹ ਇਹਨਾਂ ਨਾਲੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦਾ ਹੈ, ਉਹ ਤੇ ਅਮਲ ਕਰਦਾ ਹੈ। ਹੁਣ ਇਹ ਕਹਿੰਦੇ ਸਾਨੂੰ ਕਿ ਹਿੰਦੂ, ਮੈਂ ਕਹਿੰਦਾ ਤੁਸੀਂ 100 ਦੇ ਵਿੱਚੋਂ 90% ਹਿੰਦੂ ਹੈ।
ਮਤਲਬ ਕੀ ਹੋਇਆ? ਜਿਹੜੇ ਧਰਮ ਦੀ ਵਿਚਾਰਧਾਰਾ ਨੂੰ ਅਸੀਂ ਮੰਨਾਂਗੇ ਤਾਂ ਉਸ ਧਰਮ ਨੂੰ ਮੰਨਿਆ ਗਿਆ ਨਾ। ਇਹ 90% ਇਹਨਾਂ ਦੇ ਘਰਾਂ 'ਚ ਮੜ੍ਹੀਆਂ ਮਸਾਣੀਆਂ, 90% ਇਹ ਸੁੱਖਾਂ ਸੁੱਖਦੇ ਆ, 90% ਇਹ ਲੱਸੀਆਂ ਪਾਉਂਦੇ ਆ, 90% ਇਹ ਦਾੜ੍ਹੇ ਰੱਖ ਕੇ ਗਾਤਰੇ ਪਾ ਕੇ ਚੇਲਿਆਂ ਕੋਲੇ ਜਾਂਦੇ ਆ। ਫਿਰ ਮੈਂ ਬਥੇਰੇ ਤਾਂ ਗਾਤਰੇ ਪਾਏ ਵੇ ਸਿਰ ਘੁਕਾਉਂਦੇ ਵੀ ਦੇਖੇ ਆ, ਸਮਝ ਗਿਆ? ਇਹ ਕਿਹਦੀ ਰੀਤ ਆ? ਇਸ਼ਨਾਨ ਕਰਨੇ ਜਾਣਾ, ਸਮਝ ਗਿਆ? ਤੀਰਥਾਂ ਤੇ ਜਾਣਾ, ਇਹ ਸਿੱਖੀ ਵਿਚਾਰਧਾਰਾ ਥੋੜ੍ਹੀ ਹੈ।
ਪੁਜਾਰੀਵਾਦ ਹੈ।
ਪੁਜਾਰੀਵਾਦ ਹੈਗਾ ਇਹ, ਸਮਝ ਗਿਆ? ਸੁੱਖਾਂ ਸੁੱਖਣੀਆਂ, ਟੇਵੇ ਲਾਉਣੇ, ਹੈਂ ਜੀ, ਨਾਮ ਕੱਢਣੇ, ਹੈਂ?
ਜਹਾਜ਼ ਚੜ੍ਹਾਉਣੇ।
ਹਾਂ।
ਜਹਾਜ਼ ਚੜ੍ਹਾਉਣੇ।
ਜਹਾਜ਼ ਚੜ੍ਹਾਉਣੀ, ਇਹ ਸਿੱਖਾਂ ਦੀ ਵਿਚਾਰਧਾਰਾ ਹੈਗੀ? ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੈਗੀ?
ਜਹਾਜ਼ ਤੇ ਫਿਰ ਚੜ੍ਹਾਉਣੀ ਆ ਵੀ, ਬਾਹਰ ਨਹੀਂ ਜਾਣਾ।
ਫਿਰ ਇਹ ਮੂਰਤ ਕੱਢਦੇ ਸਾਰੇ ਦੇ ਸਾਰੇ, ਹੈਂ ਜੀ, ਪੰਜ ਪੜ੍ਹੇ ਪੰਡਿਤ ਜੀ ਕੋਲੇ ਜਾਣਗੇ। ਮੈਂ ਦੇਖਿਆ IPS, IPS, IAS ਕੀਤੇ ਹੋਏ ਬੰਦੇ ਪੰਜ ਪੜ੍ਹੇ ਬਾਹਮਣ ਕੋਲੇ ਜਾ ਕੇ ਕਹਿਣਗੇ, ਬੋਲੇ ਯਾਰ ਮੈਂ ਕੋਠੀ ਦਾ ਮੂਰਤ ਕਰਨਾ, ਮੇਰਾ ਦਿਨ ਕੱਢ ਦੇਖੀਂ। ਫਿੱਟੇ ਮੂੰਹ ਯਾਰ ਤੁਹਾਡੇ IPS ਦੇ, ਹੈਂ? ਉਹ ਪੰਜ ਪੜ੍ਹੇ ਕੋਲੇ ਜਾ ਕੇ ਇਹ ਟੇਵੇ ਨਹੀਂ ਲਾਉਂਦੇ ਸਿੱਖ? ਖੰਮਣੀਆਂ ਨਹੀਂ ਬੰਨ੍ਹਦੇ ਸਿੱਖ?
ਖਰੀਆਂ ਆ ਜਮਾਂ।
ਇਹ ਕਿਹਦੀ ਰੀਤ ਹੈ? ਗੁਰੂ ਗ੍ਰੰਥ ਸਾਹਿਬ ਦੀ ਰੀਤ ਹੈ ਇਹ? ਕਿੱਥੇ ਲਿਖਿਆ?
ਉਹਨਾਂ ਨੂੰ ਆਪਾਂ ਸਿੱਖ ਨਹੀਂ ਨਾ ਕਹਿ ਸਕਦੇ।
ਫਿਰ ਇਹ ਆਪਣੇ ਆਪ 'ਚ ਕਹਿੰਦੇ ਆ ਨਾ, ਮਤਲਬ ਸਾਨੂੰ ਹਿੰਦੂ। ਮੈਂ ਕਹਿੰਦਾ ਯਾਰ ਤੁਸੀਂ 90% ਸੋਚੋ ਹਿੰਦੂ ਮੰਨਦੇ ਹੋ, ਹੈ ਹੀ ਹਿੰਦੂ ਤੁਸੀਂ। ਕਿਉਂ? ਕਿਉਂਕਿ ਜਦੋਂ ਹਿੰਦੂ ਧਰਮ ਦੀ ਵਿਚਾਰਧਾਰਾ ਤੁਸੀਂ ਮੰਨਦੇ, ਹੋਲੀ ਦੀਵਾਲੀ ਇਹ ਮਨਾਉਂਦੇ ਆ, ਉਹ ਕਿਹੜਾ ਜਿਹੜਾ ਹਿੰਦੂ ਧਰਮ ਦਾ ਉਹ ਕਿਹੜਾ, ਕੀ ਕਹਿ ਦਿੰਦੇ ਆਪਾਂ? ਤਿਉਹਾਰ।
ਫੈਸਟੀਵਲ।
ਉਹ ਕਿਹੜਾ ਤਿਉਹਾਰ ਹੈ ਜਿਹੜਾ ਇਹ ਨਹੀਂ ਮਨਾਉਂਦੇ ਸਿੱਖ?
ਜੀ।
ਤੇ ਜਦੋਂ ਹਿੰਦੂ ਧਰਮ ਦੇ ਸਾਰੇ ਰੀਤੀ ਰਿਵਾਜ ਨੂੰ ਅਸੀਂ ਮਨਾਵਾਂਗੇ, ਮੰਨਾਂਗੇ, ਅਸੀਂ ਹਿੰਦੂ ਆ ਬਈ।
ਜੀ।
ਸਿੱਖ ਤਾਂ ਉਹੀ ਹੈ ਜਿਹੜਾ ਸਿੱਖੀ ਦੀ ਵਿਚਾਰਧਾਰਾ ਤੇ ਚੱਲੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਚੱਲੇ।
ਸਿੱਖੀ ਦੀ ਵਿਚਾਰਧਾਰਾ ਵੀ ਕਹਿੰਦੇ ਨੇ ਸਿੱਖੀ ਖੰਡਿਓਂ ਤਿੱਖੀ।
ਹਾਂ, ਇਹ ਖੰਡਿਓਂ ਤਿੱਖੀ ਹੈ। ਇਸ ਲਈ ਇਹ ਗੱਲਾਂ ਤੇ ਮੇਰੀਆਂ ਜਿਹੜੀਆਂ ਗੱਲਾਂ ਵੀਰਾ, ਇਹਨਾਂ ਤੇ ਧਿਆਨ ਦਿਓ ਤੁਸੀਂ।
ਜੀ।
ਆਪਸ ਵਿੱਚ ਲੜ ਕੇ ਨਾ ਮਰੋ। ਤੁਹਾਨੂੰ ਐਤਕੀਂ ਤੁਹਾਡੇ ਦੁਸ਼ਮਣ ਨੇ ਇਹੋ ਜਿਹੀ ਚਿੰਗਿਆਰੀ ਸਿੱਟੀ ਹੈ ਤੁਹਾਨੂੰ ਭਰਾਵਾਂ ਤੇ ਭਰਾਵਾਂ ਨੂੰ ਲੜਾਉਣ ਦੀ। ਆਪਣੀ ਅਕਲ ਬੁੱਧੀ ਤੋਂ ਕੰਮ ਲਵੋ, ਆਪਸ ਵਿੱਚ ਲੜ ਲੜ ਕੇ ਨਾ ਮਰੋ। ਇਸ ਲਈ ਮੇਰੀ ਬੇਨਤੀ ਹੈ ਕਿ ਬੋਲਣ ਤੋਂ ਪਹਿਲਾਂ, ਗੱਲਾਂ ਕਰਨ ਤੋਂ ਪਹਿਲਾਂ ਇਹ ਨਾ ਕਰੋ ਕਿ ਜਿਹੜੇ ਡਾਹਣੇ ਤੇ ਬਹਿੰਦੇ ਹੋ, ਉਸੇ ਤੇ ਆਰੀ ਲਾਉਂਗੇ ਤਾਂ ਚਿੱਤੜ ਫੁੱਟਣ ਹੀ ਫੁੱਟਣਗੇ।
ਜੀ।
ਸੰਵਿਧਾਨ ਦੇ ਤਹਿਤ ਤੁਸੀਂ ਜਿਉਂਦੇ ਹੋ, ਸੰਵਿਧਾਨ ਦੇ ਅਧਿਕਾਰ ਲੈ ਕੇ ਤੁਸੀਂ ਚੱਲਦੇ ਹੋ, ਤੇ ਉਸੇ ਸੰਵਿਧਾਨ ਨੂੰ ਤੁਸੀਂ ਕਹਿੰਦੇ ਅਸੀਂ ਤਾਂ ਮੰਨਦੇ ਨਹੀਂ ਗੇ, ਫਿਰ ਤੁਹਾਡਾ ਬਣੂਗਾ ਕੀ ਬਈ? ਇਸ ਲਈ ਦੁਸ਼ਮਣ ਬਹੁਤ ਬਹੁਤ ਸ਼ਾਤਰ ਹੈ ਤੁਹਾਡਾ। ਤੁਸੀਂ ਆਪਸ ਵਿੱਚ ਲੜ ਕੇ ਨਾ ਮਰੋ, ਭਾਈਚਾਰਾ ਕਾਇਮ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜ੍ਹੋ, ਉਸ ਤੇ ਅਮਲ ਕਰੋ ਔਰ ਉਸ ਨੂੰ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕਰੋ।
ਖਾਲਿਸਤਾਨ ਦਾ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ 100 ਦਾ 100% ਲਾਗੂ ਕਰਨਾ, ਇਹਦਾ ਨਾਮ ਹੈ ਖਾਲਿਸਤਾਨ। ਹੋਰ ਖਾਲਿਸਤਾਨ ਕੋਈ ਉੱਤੋਂ ਨਹੀਂ ਡਿੱਗਦੀ ਕੋਈ ਚੀਜ਼ ਆ।
ਖਾਲਸੇ ਦਾ ਰਾਜ।
ਹਾਂ, ਖਾਲਸੇ ਦਾ ਰਾਜ। ਇਸ ਲਈ ਮੇਰੀ ਤੁਹਾਨੂੰ ਇਹ ਬੇਨਤੀ ਹੈ, ਮੇਰੀਆਂ ਇਹ ਜਿਹੜੀਆਂ ਗੱਲਾਂ, ਜਿਹੜੇ ਵੀ ਸਾਥੀ ਹੈ, ਇੱਕ ਤਾਂ ਇਸ ਵੀਡੀਓ ਨੂੰ ਸੁਣੋ ਤਾਂ ਸਾਥੀਓ ਸਿਰੇ ਤੱਕ ਸੁਣੋ ਔਰ ਇਹਨੂੰ ਸ਼ੇਅਰ ਵੀ ਕਰਨਾ ਹੈ, ਤਾਂ ਕਿ ਜਿਹੜੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਆ ਨਾ, ਇਹਨਾਂ ਤੱਕ ਮੇਰੀ ਗੱਲ ਪਹੁੰਚਦੀ ਕਰ ਦਿਓ ਯਾਰ, ਬਸ। ਇਹਨਾਂ ਗੱਲਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਜੈ ਭੀਮ, ਜੈ ਭਾਰਤ। ਤੇ ਮੈਂ ਲਾਸਟ ਦੇ ਉੱਤੇ ਹੋਰ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਜਥੇਬੰਦੀਆਂ ਹੈ, ਦਲਿਤ ਸਮਾਜ ਦੀਆਂ ਜਥੇਬੰਦੀਆਂ ਹੈ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਤੁਹਾਡੇ ਦੇ ਵਿੱਚ ਕੁਛ ਹੈ ਤਾਕਤ, ਤਾਂ ਭਰਾਵਾ ਉਹ ਜਿਹੜੇ ਉੱਥੋਂ ਦੇ ਦਾਨ ਸਿੰਘ ਵਾਲੇ ਦੇ ਜਿਹੜੇ ਘਰ ਉਜਾੜ ਤੇ ਅੱਗ ਲਾਤੀ, ਉਹਨਾਂ ਘਰਾਂ ਦਾ ਵਸੇਬਾ ਕਰਵਾ ਦਿਓ। ਬਸ ਆਹੀ ਅਪੀਲ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਹਾਂਜੀ, ਸੁਣੀਆਂ ਗੱਲਾਂ ਬਾਤਾਂ ਜੀ, ਮੈਨੂੰ ਬਹੁਤ ਵਧੀਆ ਗੱਲਬਾਤ ਲੱਗੀ ਆ ਤੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ, ਤੁਹਾਨੂੰ ਕਿਵੇਂ ਲੱਗੀ ਆ ਗੱਲਬਾਤ। ਮੈਨੂੰ ਵਧੀਆ ਲੱਗੀ ਆ। ਬਸ ਐਵੇਂ ਹੁੰਦਾ ਕਈ ਵਾਰੀ ਸਾਡੇ ਨਾਲ ਆਮ ਜ਼ਿੰਦਗੀ 'ਚ ਹੁੰਦਾ, ਸਾਨੂੰ ਸਾਹਮਣੇ ਵਾਲਾ ਜਿਵੇਂ ਕਹਿ ਗਿਆ ਅਸੀਂ ਉਦਾਂ ਹੀ ਮੰਨ ਜਾਣੀ ਆ, ਸੋਚਣਾ ਨਹੀਂ, ਵਿਚਾਰਨਾ ਨਹੀਂ। ਆਮ ਜ਼ਿੰਦਗੀ 'ਚ ਵੀ ਹੁੰਦਾ ਹੈ ਇਹ। ਤਾਂ ਬਹੁਤ ਵੱਡੀਆਂ ਗੱਲਾਂ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.